ਵੀ ਮਿੱਤਰੋ, ਆਪਾਂ ਕੋਟਲੀ ਸੰਘਰਾ ਦੇ ਵਿੱਚ ਖੜੇ ਆ ਹਰਪ੍ਰੀਤ ਬਰਾੜ ਕੋਲੇ। ਕਿਵੇਂ ਆ ਬਾਈ?
ਵਧੀਆ ਬਾਈ ਸਿਕੰਦਰ, ਠੀਕ ਠਾਕ ਹੋ ਜੀ?
ਤੇ ਦੋ ਟਰੈਕਟਰ ਦਿਖਾਊ ਬਾਈ ਅੱਠ ਸੌ ਪਚਵੰਜਾ, ਦੋਨੇ ਜੁੜਵਾ ਭਰਾ ਨੇ।
ਦੋ ਜੁੜਵਾ, ਇਹ ਉੱਨੀ ਆ ਤੇ ਵੀਹ ਆ, ਜੁੜਵਾ ਹੀ ਹੈ ਜੀ।
ਜੁੜਵਾ ਹੀ ਆ।
ਇਹ ਬਾਈ ਸਿਕੰਦਰ ਉੱਨੀ ਮਾਡਲ ਹੈ, ਫੁੱਲ ਚੰਗਾ ਟਰੈਕਟਰ ਹੈ, ਚੌਦਾਂ ਇੰਚ ਟਾਇਰਾਂ ਚ ਆਈਪੀਟੀ ਵਾਲਾ, ਛਤਰੀ ਛਤਰੀ ਫਾਈਬਰ ਦੀ ਸਾਰਾ ਸਮਾਨ ਲੱਗਿਆ ਹੋਇਆ, A to Z ਫੁੱਲ ਨਵਾਂ ਟਰੈਕਟਰ ਹੈ ਜੀ, ਕਿਤੋਂ ਰੰਗ ਪੇਂਟ ਨਹੀਂ ਟਰੈਕਟਰ, ਜੈਨੂਅਨ ਸਾਰਾ ਚੌਦਾਂ ਇੰਚ ਟਾਇਰਾਂ, ਜਿਹੜੇ ਮੇਰੇ ਵੀਰ ਭਰਾ ਨੇ ਲੈਣਾ ਹੋਵੇ ਸੰਪਰਕ ਕਰ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਚੰਗਾ ਟਰੈਕਟਰ ਹੈ ਜੀ, ਛੇ ਲੱਖ ਦੀ ਡਿਮਾਂਡ ਹੈ, ਮੌਕੇ ਤੇ ਤੁਹਾਡਾ ਮਾਨਤਾਨ ਕਰ ਦਿਆਂਗੇ ਜੀ ਆਪਾਂ ਫੁੱਲ।
ਠੀਕ ਹੈ ਜੀ। ਅਗਲੇ ਬਾਰੇ।
ਅੱਗੇ ਆ ਗਿਆ ਜੀ ਦੋ ਹਜ਼ਾਰ ਵੀਹ ਮਾਡਲ ਹੈ, ਇਹ ਸੋਲਾਂ ਇੰਚ ਟਾਇਰਾਂ 'ਚ ਹੈ ਜੀ, ਸਭ ਕੁਝ ਨਾਲ ਦਾ ਇਹਦਾ।
ਠੀਕ ਹੈ ਜੀ।
ਇਹ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ, ਇਹ ਇਹ ਸੋਲਾਂ ਸਤਾਰਾਂ ਸੌ ਘੰਟਾ ਚੱਲਿਆ ਹੋਇਆ, ਜਮਾਂ ਨਵਾਂ ਟਰੈਕਟਰ ਹੈ ਵੀ ਜੀ।
ਹਾਂਜੀ, ਠੀਕ ਠੀਕ ਹੈ ਜੀ।
ਅਗਲੇ ਟਾਇਰ ਵੀ ਬੜੇ ਪਾਏ ਹੋਏ ਨੌ ਸੋਲਾਂ ਵਾਲੇ, ਮੂਸੇ ਵਾਲੇ ਵਾਲੇ, ਬਿਲਕੁਲ ਓਕੇ ਟਰੈਕਟਰ ਹੈ ਜੀ, ਬਿਲਕੁਲ ਓਕੇ, ਨਵਾਂ, ਬਿਨਾਂ ਰੰਗ ਪੇਂਟ ਤੋਂ ਜੈਨੂਅਨ ਟਰੈਕਟਰ ਹੈ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਛੇ ਲੱਖ ਤੇ ਪੈਂਤੀ ਹਜ਼ਾਰ ਦਾ ਸਿਕੰਦਰ ਨੈਟ, ਵੀਹ ਮਾਡਲ,
ਛੇ ਲੱਖ ਪੈਂਤੀ ਹਜ਼ਾਰ ਦਾ ਬਣੂ ਮੌਕੇ ਤੇ, ਮੌਕੇ ਤੇ ਹੋਰ ਵੀ ਮਾਨਤਾਨ ਹੋ ਜੂ। ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕਰਕੇ ਕੰਟੈਕਟ। ਟਰੈਕਟਰ ਬਾਈ ਦੋਨਾਂ ਚੋਂ ਜਿਹੜਾ ਖਰੀਦਣਾ ਖਰੀਦ ਸਕਦੇ ਹੋ।
ਦੋਨੇ ਨਵੇਂ ਟਰੈਕਟਰ ਆ ਜੀ।
ਧੰਨਵਾਦ ਜੀ।